Balwant Gargi ਜੀ ਦੀ ਕਹਾਣੀ ਗਰਮ ਝੱਗ। ਸਰਦਾਰਨੀ ਸਤਵੰਤ ਕੌਰ ਕੋਲ ਰਾਇਲ ਹੇਅਰ ਕਟਿੰਗ ਸੈਲੂਨ ਦਾ ਨੌਕਰ ਆਇਆ ਤਾਂ ਉਸਦੇ ਹੱਥ ਵਿੱਚ ਮਾਇਆ ਲੱਗੀ ਬੰਨੀ ਬਣਾਈ ਪੱਗ ਸੀ। ਉਹ ਬੋਲਿਆ, "ਕਾਕਾ ਜੀ ਅੱਜ ਸਾਡੀ ਦੁਕਾਨ ਉੱਤੇ ਵਾਲ ਕਟਵਾਉਣ ਆਏ ਸਨ, ਇਹ ਪੱਗ ਉੱਥੇ ਛੱਡ ਗਏ।" ਸਰਦਾਰਨੀ ਦੇ ਕਾਲਜੇ ਵਿੱਚ ਮੁੱਕੀ ਵੱਜੀ। ਉਸ ਨੂੰ ਪਤਾ ਲੱਗ ਗਿਆ ਕਿ ਉਸ ਦੇ ਇਕਲੌਤੇ ਪੁੱਤ ਹਰਕ੍ਰਿਸ਼ਨ ਸਿੰਘ ਨੇ ਕੇਸ ਕਤਲ ਕਰਵਾ ਲਏ ਸਨ। ਉਸ ਨੇ ਮੂੰਹ ਫੇਰ ਲਿਆ ਤੇ ਅੰਦਰ ਚਲੀ ਗਈ। ਉਹ ਪੱਗ ਨੂੰ ਦੇਖਣਾ ਨਹੀਂ ਸੀ ਚਾਹੁੰਦੀ। ਕਈ ਸਾਲ ਪਹਿਲਾਂ ਜਦੋਂ ਉਹਦਾ ਭਰਾ, ਜੋ ਏਅਰ ਫੋਰਸ ਵਿੱਚ ਪਾਇਲਟ ਸੀ, ਕਸ਼ਮੀਰ ਦੀ ਜੰਗ ਵਿੱਚ ਮਾਰਿਆ ਗਿਆ ਤਾਂ ਉਸ ਦੀ ਪੱਗ ਤੇ ਚੀਜ਼ਾਂ ਇੱਕ ਏਅਰ ਕਮਾਂਡਰ ਛੱਡ ਕੇ ਗਿਆ ਸੀ ਉਸ ਦੀ ਮੌਤ ਦਾ ਸੁਨੇਹਾ। ਅੱਜ ਜਦੋਂ ਇਹ ਬੰਨੀ ਬਣਾਈ ਪੱਗ ਆਈ ਤਾਂ ਉਸ ਨੂੰ ਜਾਪਿਆ ਜਿਵੇਂ ਉਸ ਦੇ ਪੁੱਤ ਦੀ ਲਾਸ਼ ਆ ਗਈ ਹੋਵੇ। ਹਰਕ੍ਰਿਸ਼ਨ ਸਿੰਘ ਦਾ ਕਈ ਵਾਰ ਆਪਣੀ ਮਾਂ ਨਾਲ ਝਗੜਾ ਹੋ ਚੁੱਕਾ ਸੀ। ਮਾਂ ਨੇ ਦ੍ਰਿੜ ਚਿਤਾਵਨੀ ਦਿੱਤੀ, "ਜੇ ਤੂੰ ਇਹ ਕਾਰਾ ਕੀਤਾ ਤਾਂ ਸਾਰੀ ਉਮਰ ਮੈਂ ਤੇਰੇ ਮੱਥੇ ਨਹੀਂ ਲੱਗਣਾ।" ਸਰਦਾਰਨੀ ਨੇ ਬੜੇ ਲਾਡਾਂ ਨਾਲ ਹਰਕ੍ਰਿਸ਼ਨ ਨੂੰ ਪਾਲਿਆ। ਉਹ ਘੰਟਾ-ਘੰਟਾ ਬੈਠੀ ਉਸ ਦੇ ਵਾਲਾਂ ਵਿੱਚ ਤੇਲ ਝੱਸਦੀ ਤੇ ਪਿਆਰ ਨਾਲ ਵਾਹ ਕੇ ਜੂੜਾ ਕਰਦੀ। ਖੂਬਸੂਰਤ ਲੰਬੇ ਰੇਸ਼ਮੀ ਕੇਸ। ਉਸ ਨੂੰ ਪੱਗ ਬੰਨ੍ਹਣੀ ਵੀ ਸਰਦਾਰਨੀ ਨੇ ਹੀ ਸਿਖਾਈ ਸੀ। ਉਸ ਦਾ ਪਿਓ ਕਈ ਸਾਲ ਹੋਏ ਕਾਫ਼ੀ ਪੈਸਾ ਤੇ ਜਾਇਦਾਦ ਪਿੱਛੇ ਛੱਡ ਕੇ ਪਰਲੋਕ ਸਿਧਾਰ ਗਿਆ ਸੀ। ਹੁਣ ਮਾਂ ਹੀ ਸਭ ਕਾਸੇ ਦੀ ਕਰਤਾ ਧਰਤਾ ਸੀ ਤੇ ਹਰਕ੍ਰਿਸ਼ਨ ਉਸ ਦੇ ਪਤੀ ਦੀ ਨਿਸ਼ਾਨੀ। ਹਰਕ੍ਰਿਸ਼ਨ ਨੂੰ ਆਪਣੀ ਮਾਂ ਦੇ ਦ੍ਰਿੜ ਧਾਰਮਿਕ ਕ੍ਰੋਧ ਦਾ ਪਤਾ ਸੀ। ਕਈ ਸਾਲਾਂ ਤੋਂ ਉਹ ਪਗੜੀ ਤੇ ਕੇਸਾਂ ਬਾਰੇ ਸੋਚਦਾ ਰਿਹਾ ਸੀ। ਐਫ.ਏ. ਵਿੱਚ ਉਹ ਇਹ ਜੁਰਅਤ ਨਾ ਕਰ ਸਕਿਆ, ਪਰ ਜਦੋਂ ਉਸਨੇ ਮਨੋਵਿਗਿਆਨ ਦਾ ਐਮ.ਏ. ਪਾਸ ਕਰ ਲਿਆ ਤਾਂ ਉਸਨੂੰ ਧਾਰਮਿਕ ਚਿੰਨ੍ਹ ਨਿਰਾ ਵਹਿਮ ਜਾਪੇ। ਉਹ ਦਲੀਲਾਂ ਦਿੰਦਾ ਕਿ ਨਿਰੀ ਸਿੱਖੀ ਕੇਸ, ਪਗੜੀ ਤੇ ਕੜੇ ਵਿੱਚ ਨਹੀਂ ਪਈ। ਜੇ ਮਨ ਵਿੱਚ ਗੁਰੂ ਵਸਦਾ ਹੈ ਤਾਂ ਉਸਦੀ ਸਿੱਖਿਆ ਉੱਤੇ ਅਮਲ ਕਰਦੇ ਹੋ ਤਾਂ ਤੁਸੀਂ ਸਿੱਖ ਹੋ। ਇਸ ਤੋਂ ਛੁੱਟ ਸਹਿਜਧਾਰੀ ਵੀ ਤਾਂ ਸਿੱਖ ਹੁੰਦੇ ਹਨ। ਕੈਨੇਡਾ ਵਿੱਚ ਬਹੁਤੇ ਸਿੱਖ ਹੈਟ ਪਾ ਕੇ ਗੁਰਦੁਆਰੇ ਜਾਂਦੇ ਹਨ, ਕੀ ਉਹ ਸਿੱਖ ਨਹੀਂ? ਉਸ ਨੂੰ ਆਪਣੇ ਧਾਰਮਿਕ ਵਹਿਮਾਂ ਉੱਤੇ ਖਿਝ ਆਉਣ ਲੱਗੀ। ਇੱਕ ਦਿਨ ਉਹ ਮਾਂ ਨਾਲ ਝਗੜ ਪਿਆ। ਮਾਂ ਬੋਲੀ, "ਤੈਨੂੰ ਪਤਾ ਨਹੀਂ ਕਿਸ ਪਿਆਰ ਨਾਲ ਮੈਂ ਤੇਰੇ ਕੇਸਾਂ ਨੂੰ ਪਾਲਿਆ। ਜਦੋਂ ਤੂੰ ਜੰਮਿਆ ਤਾਂ ਮੈਂ ਗੁਰਦੁਆਰਾ ਸੀਸਗੰਜ ਜਾ ਕੇ ਤੈਨੂੰ ਅੰਮ੍ਰਿਤ ਛਕਾਇਆ। ਇਸ ਵੰਸ਼ ਵਿੱਚ ਕਦੇ ਕਿਸੇ ਨੇ ਵਾਲ ਕਟਾਉਣ ਦਾ ਸੁਪਨਾ ਵੀ ਨਹੀਂ ਲਿਆ। ਸਿੱਖੀ ਦੀ ਰੀਤ ਨੂੰ ਭੰਗ ਕਰਨ ਨਾਲ ਤੂੰ ਆਪਣੀ ਮਾਂ ਦੀ ਹੱਤਿਆ ਕਰੇਂਗਾ।" ਹਰਕ੍ਰਿਸ਼ਨ ਸਿੰਘ ਦੇ ਨੌਜਵਾਨ ਖੂਨ ਵਿੱਚ ਬਗਾਵਤ ਉੱਭਰੀ ਤੇ ਉਹ ਬੋਲਿਆ, "ਮੈਨੂੰ ਪਤਾ ਹੈ ਪਾਪਾ ਜੀ ਵੱਡੇ ਠੇਕੇਦਾਰ ਸਨ। ਉਹਨਾਂ ਨੇ ਗਰੀਬਾਂ ਦਾ ਖੂਨ ਨਿਚੋੜ ਕੇ ਰੁਪਈਆ ਇਕੱਠਾ ਕੀਤਾ। ਝੂਠੇ ਹਿਸਾਬ ਬਣਾ ਕੇ ਟੈਕਸ ਬਚਾਏ। ਉਹ ਸਿੱਖ ਸਨ? ਮੇਰੇ ਹਿਸਾਬ ਨਾਲ ਉਹ ਮਾਲਕ ਭਾਗੋ ਸਨ।" ਸਰਦਾਰਨੀ ਤੋਂ ਆਪਣੇ ਪਤੀ ਬਾਰੇ ਇਹ ਗੱਲ ਬਰਦਾਸ਼ਤ ਨਾ ਹੋਈ। ਤੜਫ ਕੇ ਬੋਲੀ, "ਉਸੇ ਦੀ ਕਮਾਈ ਨਾਲ ਹੀ ਤੂੰ ਐਮ.ਏ. ਕੀਤੀ। ਉਹ ਅੱਜ ਨਹੀਂ ਤਾਂ ਤੂੰ ਮੈਨੂੰ ਦੁੱਖ ਦਿੰਦਾ ਹੈ।" ਦੋਵੇਂ ਮਾਂ-ਪੁੱਤ ਚੁੱਪ ਹੋ ਗਏ। ਹਰਕ੍ਰਿਸ਼ਨ ਨੇ ਇਸ ਪਿੱਛੋਂ ਅੰਧ-ਵਿਸ਼ਵਾਸੀ ਮਾਂ ਨਾਲ ਗੱਲ ਕਰਨੀ ਫਜ਼ੂਲ ਸਮਝੀ। ਕਈ ਰਾਤਾਂ ਉਹ ਸੋਚਦਾ ਰਿਹਾ। ਇੱਕ ਦਿਨ ਉਹ ਨਿਸ਼ਚਾ ਧਾਰ ਕੇ ਰਾਇਲ ਹੇਅਰ ਕਟਿੰਗ ਸਲੂਨ ਗਿਆ। ਵੱਡੇ ਸ਼ੀਸ਼ੇ ਦੇ ਸਾਹਮਣੇ ਉੱਚੀ ਕੁਰਸੀ ਉੱਤੇ ਬੈਠ ਗਿਆ ਤੇ ਪੱਗ ਲਾਹ ਕੇ ਨਿੱਕੀ ਮੇਜ਼ ਉੱਤੇ ਰੱਖ ਦਿੱਤੀ। ਇਤਮੀਨਾਨ ਨਾਲ ਉਸਨੇ ਆਪਣਾ ਚਿਹਰਾ ਵੱਡੇ ਸ਼ੀਸ਼ੇ ਵਿੱਚ ਦੇਖਿਆ। ਜੂੜਾ ਖੋਲ੍ਹ ਕੇ ਉਸਨੇ ਆਪਣੇ ਲੰਬੇ ਰੇਸ਼ਮੀ ਵਾਲਾਂ ਨੂੰ ਪਿੱਛੇ ਸੁੱਟਿਆ। ਉਹਨਾਂ ਦੀ ਲਹਿਰਾਉਂਦੀ ਹੋਈ ਸਰਸਰਾਹਟ ਮਹਿਸੂਸ ਕੀਤੀ, ਜਿਵੇਂ ਸੱਪ ਪਿੱਠ ਉੱਤੇ ਤਿਲਕ ਪਿਆ ਹੋਵੇ। ਬਾਰਬਰ ਨੇ ਪੁੱਛਿਆ, "ਬਾਲ ਕਟਵਾਓਗੇ?" "ਹਾਂ।"
ਉਹ ਮੋਮੀ ਕਿਤਾਬ ਚੁੱਕ ਲਿਆਇਆ, ਜਿਸ ਉੱਤੇ ਵਾਲਾਂ ਦੇ ਵੱਖ-ਵੱਖ ਫੈਸ਼ਨਾਂ ਦੀਆਂ ਤਸਵੀਰਾਂ ਸਨ। ਉਸ ਆਖਿਆ, "ਲਓ, ਦੇਖੋ, ਦੱਸੋ ਕਿਹੋ ਜਿਹੇ?" ਹਰਕ੍ਰਿਸ਼ਨ ਨੇ ਕਿਤਾਬ ਵੱਲ ਦੇਖਿਆ, ਪਰ ਕੋਈ ਦਿਲਚਸਪੀ ਨਾ ਲਈ। ਉਹ ਚਾਹੁੰਦਾ ਸੀ ਕਿ ਛੇਤੀ ਤੋਂ ਛੇਤੀ ਕੰਮ ਮੁੱਕੇ। ਉਸ ਦੇ ਅੰਦਰ ਉਬਲਦੀ ਬੇਚੈਨੀ ਸੀ। ਬਾਰਬਰ ਨੇ ਕਿਤਾਬ ਪਰ੍ਹੇ ਰੱਖ ਦਿੱਤੀ ਤੇ ਕੈਂਚੀ ਨੂੰ ਚਮਕਾਇਆ। ਹਰਕ੍ਰਿਸ਼ਨ ਸਿੰਘ ਨੇ ਵੱਡੇ ਸ਼ੀਸ਼ੇ ਵਿੱਚ ਦੁਬਾਰਾ ਆਪਣਾ ਚਿਹਰਾ ਦੇਖਿਆ। ਸੋਚਿਆ, 5 ਮਿੰਟਾਂ ਪਿੱਛੋਂ ਇਹ ਆਦਮੀ ਜੋ ਸ਼ੀਸ਼ੇ ਵਿੱਚ ਬੈਠਾ ਹੈ, ਮਰ ਜਾਏਗਾ। ਇਸ ਦੀ ਥਾਂ ਇੱਕ ਨਵਾਂ ਆਦਮੀ, ਨਵਾਂ ਚਿਹਰਾ ਉੱਭਰ ਆਏਗਾ। ਉਸ ਨੇ ਅੱਖਾਂ ਬੰਦ ਕਰ ਲਈਆਂ। ਉਹ ਆਪਣੇ ਆਪ ਨੂੰ ਇੱਕੋ ਝਟਕੇ ਵਿੱਚ ਬਦਲਿਆ ਦੇਖਣਾ ਚਾਹੁੰਦਾ ਸੀ। ਹੌਲੀ-ਹੌਲੀ ਹਲਾਲ ਹੁੰਦੇ ਨਹੀਂ। ਨਾਈ ਨੇ ਵਿਚਾਲਿਓਂ ਲੰਬੇ ਵਾਲਾਂ ਨੂੰ ਕੰਘੀ ਕਰ ਉੱਤੇ ਚੜ੍ਹਾਇਆ। ਹਰਕ੍ਰਿਸ਼ਨ ਸਿੰਘ ਨੂੰ ਕ੍ਰਿਚ ਦੀ ਆਵਾਜ਼ ਆਈ। ਪਹਿਲੋਂ ਕੈਂਚੀ ਦੇ ਚੱਲਣ ਦੀ ਆਵਾਜ਼। 25 ਸਾਲ ਉਸ ਦੀ ਉਮਰ ਸੀ। ਕੈਂਚੀ ਲੱਗਣ ਜਾਂ ਵਾਲ ਕੱਟੇ ਜਾਣ ਦਾ ਕਦੇ ਅਹਿਸਾਸ ਹੀ ਨਹੀਂ ਸੀ ਹੋਇਆ। ਉਹ ਬੈਠਾ ਆਪਣੇ ਆਪ ਦਾ ਅਨੁਭਵ ਕਰ ਰਿਹਾ ਸੀ। ਵਹਿਮਾਂ ਤੋਂ ਮੁਕਤ ਤੇ ਮਨੋਵਿਗਿਆਨ ਦਾ ਐਮ.ਏ. ਕਰਨ ਦੇ ਬਾਵਜੂਦ ਉਸ ਨੂੰ ਇਹ ਤਜਰਬਾ ਓਪਰਾ ਤੇ ਘਿਨਾਉਣਾ ਲੱਗਿਆ। ਉਸ ਦਾ ਜੀਅ ਕੀਤਾ ਕਿ ਉਹ ਨੱਸ ਜਾਵੇ, ਪਰ ਉਹ ਉਸੇ ਤਰ੍ਹਾਂ ਅੱਖਾਂ ਮੀਟੀ ਬੈਠਾ ਰਿਹਾ। ਫਿਰ ਕ੍ਰਿਚ-ਕ੍ਰਿਚ ਹੋਈ। ਉਸ ਨੇ ਉਸੇ ਤਰ੍ਹਾਂ ਬੈਠਿਆਂ ਕਲਪਨਾ ਵਿੱਚ ਆਪਣੇ ਰੇਸ਼ਮੀ ਵਾਲਾਂ ਦੇ ਲੱਛੇ ਹੇਠਾਂ ਡਿੱਗਦੇ ਦੇਖੇ। 15-20 ਮਿੰਟ ਉਹ ਬੈਠਾ ਰਿਹਾ ਤੇ ਉਸ ਦੇ ਮਨ ਅੰਦਰ 15,000 ਖ਼ਿਆਲ ਦੌੜੇ। ਹਜ਼ਾਰਾਂ ਕੀੜੀਆਂ ਵੱਖ-ਵੱਖ ਸਿਮਤਾਂ ਤੋਂ ਤੁਰਦੀਆਂ ਹੋਈਆਂ ਆ ਕੇ ਇੱਕ ਥਾਂ ਇਕੱਠੀਆਂ ਹੁੰਦੀਆਂ ਗਈਆਂ ਤੇ ਇੱਕ ਕੁੱਪਾ ਜਿਹਾ ਬਣ ਗਿਆ ਕਾਲੇ ਤਿਲਾਂ ਦਾ। ਪਿੰਨਾ ਇੱਕਦਮ ਉੱਧੜ ਗਿਆ ਤੇ ਖਿੰਡ ਗਿਆ। "ਲਓ ਜਨਾਬ, ਦੇਖੋ," ਬਾਰਬਰ ਨੇ ਕਿਹਾ। ਹਰਕ੍ਰਿਸ਼ਨ ਸਿੰਘ ਨੇ ਅੱਖਾਂ ਖੋਲ੍ਹੀਆਂ ਤਾਂ ਉਸ ਨੂੰ ਸ਼ੀਸ਼ੇ ਵਿੱਚ ਭਾਰੀ ਖਿੱਲਰੀ ਦਾੜ੍ਹੀ ਵਾਲਾ ਮੌਲਵੀ ਨਜ਼ਰ ਆਇਆ। ਬਹੁਤ ਭਿਆਨਕ ਤੇ ਕਰੂਪ। ਬਾਰਬਰ ਨੇ ਹਰਕ੍ਰਿਸ਼ਨ ਸਿੰਘ ਦੀ ਗਰਦਨ ਨੂੰ ਕੁਰਸੀ ਦੇ ਪੁਸ਼ਤੇ ਉੱਤੇ ਟਿਕਾਇਆ ਤੇ ਆਪਣਾ ਕੰਮ ਜਾਰੀ ਰੱਖਿਆ। ਉਹ ਉਸ ਦੇ ਸਿਰ ਨੂੰ ਹਦਵਾਣੇ ਵਾਂਗ ਫੜ ਕੇ ਕਦੇ ਦੱਬਦਾ, ਘੁਮਾਉਂਦਾ, ਨੱਪਦਾ ਤੇ ਥਾਂ ਸਿਰ ਟਿਕਾਉਂਦਾ। ਹਰਕ੍ਰਿਸ਼ਨ ਨੇ ਗੱਲ੍ਹਾਂ ਉੱਤੇ ਠੰਡਾ ਲੋਹਾ ਮਹਿਸੂਸ ਕੀਤਾ ਤੇ ਫਿਰ ਮਸ਼ੀਨ ਚੱਲਣ ਦੀ ਆਵਾਜ਼, ਨਿੱਕੇ ਸੋਪ ਕੱਪ ਵਿੱਚ ਬੁਰਸ਼ ਫੈਂਟਣ ਦੀ ਆਵਾਜ਼ ਤੇ ਚਿਹਰੇ ਉੱਤੇ ਗਰਮ ਝੱਗ। ਖੱਬੇ ਹੱਥ ਦੀਆਂ ਦੋ ਉਂਗਲਾਂ ਨਾਲ ਬਾਰਬਰ ਨੇ ਪੁੜਪੁੜੀ ਦਾ ਮਾਸ ਨੱਪਿਆ ਤੇ ਖਿੱਚਿਆ। ਉਸਤਰੇ ਦੀ ਧਾਰ ਕੰਨ ਦੇ ਬਰਾਬਰ ਮਹਿਸੂਸ ਕੀਤੀ, ਜੋ ਵਾਲਾਂ ਨੂੰ ਗਰਮ ਝੱਗ ਸਮੇਤ ਸਾਫ਼ ਕਰਦੀ ਹੇਠਾਂ ਵੱਲ ਵਧੀ, ਇੱਕ ਅਜੀਬ ਮੁਲਾਇਮ ਝੁਣਝੁਣੀ। ਅਖ਼ੀਰ ਵਿੱਚ ਉਸ ਨੇ ਆਪਣੇ ਗਲ ਦੀ ਘੰਡੀ ਉੱਤੇ ਉਸਤਰੇ ਦੀ ਧਾਰ ਨੂੰ ਮਹਿਸੂਸ ਕੀਤਾ। ਪਲ ਦੀ ਪਲ ਉਸ ਦੇ ਮਨ ਵਿੱਚ ਕਸਾਈ ਦੀ ਛੁਰੀ ਕੁੰਦੀ ਤੇ ਇੱਕ ਧੜਕਾ। ਇਸ ਵੇਲੇ ਉਸ ਦੀ ਗਰਦਨ ਉਸ ਦੇ ਹੱਥ ਵਿੱਚ ਸੀ, ਪਰ ਬਾਰਬਰ ਗਰਮ ਰੇਸ਼ਮੀ ਝੱਗ ਤੇ ਉਸਤਰੇ ਦੀ ਧਾਰ ਨਾਲ ਆਪਣਾ ਕੰਮ ਮੁਕਾਉਣ ਵਿੱਚ ਮਗਨ ਸੀ। ਤੌਲੀਏ ਨਾਲ ਹਰਕ੍ਰਿਸ਼ਨ ਸਿੰਘ ਦੇ ਮੂੰਹ ਨੂੰ ਝੱਸ ਕੇ ਪੂੰਝਿਆ ਤੇ ਬੋਲਿਆ, "ਲਓ ਜੀ।" ਹਰਕ੍ਰਿਸ਼ਨ ਨੇ ਅੱਖਾਂ ਖੋਲ੍ਹੀਆਂ ਤਾਂ ਵੱਡੇ ਸ਼ੀਸ਼ੇ ਵਿੱਚ ਉਸ ਨੂੰ ਸਫ਼ਾਚੱਟ ਨਰਮ ਗੱਲ੍ਹਾਂ ਵਾਲਾ ਇੱਕ ਓਪਰਾ ਜਿਹਾ ਚਿਹਰਾ ਨਜ਼ਰ ਆਇਆ। ਇਸ ਵਿੱਚ ਕੋਸੀ ਨਰਮੀ ਸੀ, ਜੋ ਉਬਲੇ ਹੋਏ ਆਲੂ ਵਿੱਚ ਹੁੰਦੀ ਹੈ। ਉਸ ਨੇ ਆਤਨ ਮੁੱਛਾਂ ਉੱਤੇ ਹੱਥ ਫੇਰਿਆ ਤਾਂ ਬੁੱਲ੍ਹ ਉਸ ਨੂੰ ਕਿਸੇ ਪਰਾਏ ਬੰਦੇ ਦੇ ਲੱਗੇ। ਉਹ ਬੁੱਲ੍ਹ ਖਿੱਚੇ ਗਏ ਤੇ ਉਸ ਨੂੰ ਆਪਣੇ ਦੰਦ ਲੰਬੇ-ਲੰਬੇ ਜਾਪੇ। ਇਸ ਕੌੜੇ ਆਪਰੇਸ਼ਨ ਪਿੱਛੋਂ ਇੱਕਦਮ ਉਸ ਨੂੰ ਸ਼ਾਂਤੀ ਮਹਿਸੂਸ ਹੋਈ। ਉਸ ਨੇ ਪੈਸੇ ਚੁਕਾਏ, ਬਾਰਬਰ ਨੂੰ 5 ਰੁਪਏ ਦੀ ਟਿੱਪ ਦਿੱਤੀ ਤੇ ਸਲੂਨ ਤੋਂ ਬਾਹਰ ਆ ਗਿਆ। ਆਥਣ ਦੀ ਨਿੱਘੀ ਧੁੱਪ ਕਨਾਟ ਪੈਲੇਸ ਦੀਆਂ ਬਿਲਡਿੰਗਾਂ ਤੇ ਪਾਰਕਾਂ ਉੱਤੇ ਪਸਰੀ ਹੋਈ ਸੀ। ਹਰਕ੍ਰਿਸ਼ਨ ਸਿੰਘ ਫੁੱਟਪਾਥ ਉੱਤੇ ਤੁਰਦਾ ਹੋਇਆ ਕੌਫੀ ਹਾਊਸ ਆਇਆ। 2 ਘੰਟੇ ਪਹਿਲਾਂ ਉਹ ਆਪਣੇ ਦੋਸਤਾਂ ਕੋਲੋਂ ਉੱਠ ਕੇ ਗਿਆ ਸੀ। ਹੁਣ ਵੀ ਉਹ ਸਾਰੇ ਬੈਠੇ ਜੱਕੜਾਂ ਮਾਰ ਰਹੇ ਸਨ। ਉਹ ਆਪਣੇ ਮਿੱਤਰਾਂ ਦੀ ਢਾਣੀ ਵਿੱਚ ਇੱਕ ਖਾਲੀ ਕੁਰਸੀ ਉੱਤੇ ਬੈਠ ਗਿਆ। ਕੋਈ ਉਸ ਨੂੰ ਪਛਾਣ ਨਾ ਸਕਿਆ। ਉਸ ਨੇ ਸਾਰਿਆਂ ਵੱਲ ਛੁਪੀ ਮੁਸਕਰਾਹਟ ਨਾਲ ਤੱਕਿਆ ਤੇ ਖੜ੍ਹਾ ਹੋ ਕੇ ਬੋਲਿਆ, "ਦੋਸਤੋ, ਮੇਰਾ ਨਾਂ ਹਰਕ੍ਰਿਸ਼ਨ ਸਿੰਘ ਹੈ ਤੇ ਮੈਂ ਤੁਹਾਨੂੰ ਮਿਲ ਕੇ ਬੜਾ ਖੁਸ਼ ਹਾਂ।" ਸਾਰੇ ਜਣੇ ਚੌਂਕੇ ਤੇ ਖੁਸ਼ੀ ਨਾਲ ਉਸ ਨੂੰ ਜੱਫੀਆਂ ਪਾ ਕੇ ਮਿਲੇ। ਤਾਜ਼ਾ ਕੌਫੀ ਦਾ ਆਰਡਰ ਕੀਤਾ ਗਿਆ ਤੇ ਫਿਰ ਦਿੱਲੀ ਤੋਂ ਸਾਹਿਤਕ ਤੇ ਰਾਜਸੀ ਮੰਡਲਾਂ ਬਾਰੇ ਗੱਪਸ਼ੱਪ ਉੱਡਣ ਲੱਗੀ। ਕੌਫੀ ਪੀ ਕੇ ਹਰਕ੍ਰਿਸ਼ਨ ਸਿੰਘ ਘਰ ਪਰਤਿਆ। ਬੂਹੇ ਉੱਤੇ ਪਹੁੰਚ ਕੇ ਉਸ ਨੂੰ ਮਾਂ ਦਾ ਖ਼ਿਆਲ ਆਇਆ ਤੇ ਉਸ ਦੀ ਗੁੱਸੇ ਭਰੀ ਚੇਤਾਵਨੀ ਦਾ। ਮੇਰੀ ਸ਼ਕਲ ਦੇਖ ਕੇ ਮਾਂ ਪਤਾ ਨਹੀਂ ਕੀ ਕਰ ਬੈਠੇ। ਇੱਕ ਮਿੰਟ ਉਹ ਸੋਚਦਾ ਰਿਹਾ, ਅੰਦਰ ਜਾਵੇ ਕਿ ਨਾ। ਉਹ ਫੌਰਨ ਹੀ ਆਪਣੀ ਮਾਂ ਨੂੰ ਇਹ ਧਚਕਾ ਨਹੀਂ ਸੀ ਦੇਣਾ ਚਾਹੁੰਦਾ। ਉਹ ਉਨ੍ਹੀਂ ਪੈਰੀਂ ਪਰਤ ਆਇਆ ਤੇ ਇੱਕ ਦੋਸਤ ਦੇ ਘਰ ਚਲਾ ਗਿਆ। 2 ਮਹੀਨੇ ਉਹ ਇਸੇ ਦੋਸਤ ਕੋਲ ਰਿਹਾ ਤੇ ਘਰ ਨਾ ਮੁੜਿਆ। ਸਰਦਾਰਨੀ ਸਤਵੰਤ ਕੌਰ 2 ਮਹੀਨੇ ਆਪਣੇ ਪੁੱਤ ਨੂੰ ਕੋਸਦੀ ਰਹੀ। ਰਿਸ਼ਤੇਦਾਰਾਂ ਤੇ ਵਾਕਫ਼ਾਂ ਵਿੱਚ ਇਹ ਗੱਲ ਫੈਲ ਗਈ ਕਿ ਉਸ ਦੇ ਪੁੱਤ ਨੇ ਖ਼ਾਨਦਾਨ ਦੀ ਮਿੱਟੀ ਪੁੱਟ ਦਿੱਤੀ। ਸਭਨਾਂ ਨੂੰ ਮਾਂ ਨਾਲ ਹਮਦਰਦੀ ਤੇ ਹਰਕ੍ਰਿਸ਼ਨ ਸਿੰਘ ਉੱਤੇ ਗੁੱਸਾ ਸੀ। ਇਹ ਗੁੱਸਾ ਹੌਲੀ-ਹੌਲੀ ਠੰਡਾ ਹੁੰਦਾ ਗਿਆ। ਰਿਸ਼ਤੇਦਾਰਾਂ ਨੇ 5-7 ਦਿਨ ਗੱਲਾਂ ਕੀਤੀਆਂ ਤੇ ਆਪਣੇ ਕੰਮਾਂ ਵਿੱਚ ਰੁੱਝ ਗਏ। ਪਰ ਮਾਂ ਦਾ ਕਾਲਜਾ ਧੁਖਦਾ ਰਿਹਾ। ਰਿਸ਼ਤੇਦਾਰ ਹਰਕ੍ਰਿਸ਼ਨ ਸਿੰਘ ਨੂੰ ਮਿਲਦੇ, ਉਸ ਨਾਲ ਮਾਂ ਦੇ ਦੁੱਖ ਦੀ ਗੱਲ ਕਰਦੇ ਤੇ ਉਸ ਨੂੰ ਘਰ ਆਉਣ ਲਈ ਆਖਦੇ। ਉਸ ਦੇ ਹਾਣੀ ਮਾਂ ਕੋਲ ਜਾ ਕੇ ਆਖਦੇ ਕਿ ਹੁਣ ਜੋ ਹੋ ਗਿਆ ਸੋ ਹੋ ਗਿਆ, ਉਹ ਪੁੱਤ ਨੂੰ ਬੁਲਾ ਲਵੇ। ਰਿਸ਼ਤੇਦਾਰਾਂ ਨੇ ਵੀ ਆਖਿਰ ਇਹੋ ਸਲਾਹ ਦਿੱਤੀ, ਪੁੱਤ ਕਪੁੱਤ ਬਣ ਜਾਂਦਾ ਹੈ, ਪਰ ਮਾਂ ਮਾਂ ਹੀ ਰਹਿੰਦੀ ਹੈ। ਅਖੀਰ ਇੱਕ ਦਿਨ ਹਰਕ੍ਰਿਸ਼ਨ ਸਿੰਘ ਦਾ ਦੋਸਤ ਉਸ ਨੂੰ ਵਾਪਸ ਘਰ ਲੈ ਆਇਆ। ਮਾਂ ਨੇ ਓਪਰੀ ਅੱਖ ਨਾਲ ਪੁੱਤ ਨੂੰ ਦੇਖਿਆ, ਉਸ ਤੋਂ ਜੱਫੀ ਨਾ ਪਾ ਹੋਈ। ਸਿਰਫ਼ ਅੱਖਾਂ ਵਿੱਚ ਹੰਝੂ ਡਲਕ ਪਏ। ਦੋਵੇਂ ਚੁੱਪ। ਹਰਕ੍ਰਿਸ਼ਨ ਆਪਣੇ ਕਮਰੇ ਵਿੱਚ ਚਲਾ ਗਿਆ। ਮਾਂ ਨੂੰ ਦੁੱਖ ਹੋਇਆ, ਪਰ ਪੁੱਤ ਦੇ ਘਰ ਮੁੜ ਆਉਣ ਦੀ ਸ਼ਾਂਤੀ। ਹਰਕ੍ਰਿਸ਼ਨ ਨੇ ਹੌਲੀ-ਹੌਲੀ ਮਾਂ ਨੂੰ ਮੋਹ ਲਿਆ। ਸਾਰੇ ਆਉਣ-ਜਾਣ ਲੱਗ ਪਏ। ਰਿਸ਼ਤੇਦਾਰਾਂ ਨੇ ਉਸ ਨੂੰ ਪ੍ਰਵਾਨ ਕਰ ਲਿਆ। ਘਰ ਵਿੱਚ ਚਾਚੇ-ਤਾਏ ਵਾਲਾਂ ਦੀ ਕੋਈ ਗੱਲ ਛੇੜਦੇ ਤਾਂ ਹਰਕ੍ਰਿਸ਼ਨ ਦਲੀਲਾਂ ਦਿੰਦਾ, ਧਾਰਮਿਕ ਵਹਿਮਾਂ ਉੱਤੇ ਚੋਟਾਂ ਕਰਦਾ। ਉਹ ਆਖਦਾ, ਦੁਨੀਆ ਵਿੱਚ 300 ਕਰੋੜ ਬੰਦਿਆਂ ਦੇ ਵਾਲ ਨਹੀਂ ਰੱਖੇ, ਕੀ ਉਹ ਬੇਵਕੂਫ਼ ਨੇ? ਅਸੀਂ ਪੁਰਾਣੇ ਵਹਿਮਾਂ ਵਿੱਚ ਫਸੇ ਹੋਏ ਹਾਂ। ਗੁਰੂ ਸਾਹਿਬ ਨੇ ਪੰਜ ਕੱਕੇ ਉਸ ਸਮੇਂ ਦੀ ਲੋੜ ਅਨੁਸਾਰ ਰੱਖੇ। ਅੱਜ ਇੱਕ ਬੰਦਾ ਡਰ ਜਾਂਦਾ ਹੈ ਚੂਹੇ ਤੋਂ ਤੇ ਚੱਕੀ ਫਿਰਦਾ ਹੈ ਕਿਰਪਾਨ। ਜਿਸ ਬੰਦੇ ਕੋਲ ਪਿਸਤੌਲ ਹੈ, ਉੱਥੇ ਕਿਰਪਾਨ। ਸਾਡੇ ਵਿੱਚੋਂ ਅੱਜ ਕਿੰਨੇ ਕੁ ਲੋਕ ਗੁਰੂ ਸਾਹਿਬ ਦਾ ਬਖਸ਼ਿਆ ਕਛਹਿਰਾ ਪਾਉਂਦੇ ਹਨ? ਬਾਜ਼ਾਰੋਂ ਜਾ ਕੇ 1.25 ਰੁਪਏ ਦਾ ਅੰਡਰਵੀਅਰ ਖਰੀਦ ਲੈਂਦੇ ਹਨ। ਅੱਜ ਤੁਸੀਂ ਦਾੜ੍ਹੀ ਵਿੱਚ ਪਿੰਨਾਂ ਤੇ ਫਿਕਸੋ ਲਾਉਂਦੇ ਹੋ। ਕਿੱਥੇ ਲਿਖਿਆ ਹੈ ਇਹ? ਧਾਰਮਿਕ ਵਹਿਮਾਂ ਨੂੰ ਉਹ ਸਾਇੰਸ ਤੇ ਮਨੋਵਿਗਿਆਨ ਦੀਆਂ ਘੋਰ ਦਲੀਲਾਂ ਦੇ ਕੇ ਭੰਡਦਾ। ਉਸ ਨੇ ਆਪਣੇ ਪਿਤਾ ਦਾ ਬਿਜ਼ਨਸ ਛੱਡ ਕੇ ਪਲਾਸਟਿਕ ਦੀਆਂ ਚੀਜ਼ਾਂ ਬਣਾਉਣ ਦੀ ਫੈਕਟਰੀ ਲਾ ਲਈ। ਜ਼ਹੀਨ ਤੇ ਸਮਝਦਾਰ ਹਰਕ੍ਰਿਸ਼ਨ ਸਿੰਘ ਦਾ ਕੰਮ ਚੱਲ ਨਿਕਲਿਆ। ਮਿਹਨਤ ਤੇ ਇਮਾਨਦਾਰੀ ਉਸ ਦੇ ਕੰਮ ਆਈ। ਉਸ ਦੀਆਂ ਚੀਜ਼ਾਂ ਦੀ ਸ਼ਲਾਘਾ ਤੇ ਮੰਗ ਵਧਦੀ ਗਈ। ਰਿਸ਼ਤੇਦਾਰਾਂ ਵਿੱਚ ਉਸ ਦਾ ਮਾਣ ਜ਼ਿਆਦਾ ਹੋ ਗਿਆ। ਉਹ ਕਈ ਕਲੱਬਾਂ ਤੇ ਸੰਸਥਾਵਾਂ ਦਾ ਮੈਂਬਰ ਸੀ ਤੇ ਇੱਜ਼ਤ ਨਾਲ ਦੇਖਿਆ ਜਾਂਦਾ। ਉਸ ਦੀ ਮਾਂ ਪੁੱਤ ਦੀ ਤਰੱਕੀ ਦੇਖ ਕੇ ਪੁਰਾਣੇ ਗਿਲੇ ਭੁੱਲ ਗਈ। ਪੁੱਤ ਨੂੰ ਚੰਗੇ ਥਾਂ ਵਿਆਹ ਕੇ 2 ਸਾਲਾਂ ਪਿੱਛੋਂ ਉਹ ਚਲਾਣਾ ਕਰ ਗਈ। ਅੰਤਮ ਸੁਆਸਾਂ ਵੇਲੇ ਉਸ ਨੇ ਆਪਣੇ ਪੁੱਤ ਤੇ ਨੂੰਹ ਨੂੰ ਅਸੀਸ ਦਿੱਤੀ।
ਹਰਕ੍ਰਿਸ਼ਨ ਸਿੰਘ ਨੇ ਮਾਂ ਦੇ ਭੋਗ ਉੱਤੇ ਸਾਰੀਆਂ ਰਹੁ-ਰੀਤਾਂ ਕੀਤੀਆਂ। ਜੱਦੀ ਮਕਾਨ ਵੇਚ ਕੇ ਉਸ ਕਰੋਲ ਬਾਗ ਵਿੱਚ ਨਵਾਂ ਮਕਾਨ ਬਣਵਾ ਲਿਆ ਤੇ ਉੱਥੇ ਰਹਿਣ ਲੱਗਾ। ਆਜ਼ਾਦ ਖ਼ਿਆਲ ਤੇ ਨਵੀਂ ਪੀੜ੍ਹੀ ਦਾ ਸੂਝਵਾਨ ਪ੍ਰਤੀਨਿਧ ਉਹ ਹੁਣ ਵੀ ਸੱਭਿਆਚਾਰਕ ਤੇ ਸਾਹਿਤਕ ਸੰਮੇਲਨਾਂ ਵਿੱਚ ਦਿਲਚਸਪੀ ਰੱਖਦਾ। ਉਹ ਇਹਨਾਂ ਵਿੱਚ ਹਿੱਸਾ ਲੈਂਦਾ। ਖੱਬੇ-ਪੱਖੀ ਅੰਦੋਲਨ ਵਿੱਚ ਉਸ ਦੇ ਕਈ ਮਿੱਤਰ ਹੁਣ ਚੰਗੀ ਪੱਧਰ ਦੇ ਲੀਡਰ ਸਨ। ਕੁਝ ਨੇ ਸਾਹਿਤ ਵਿੱਚ ਨਾਮ ਖੱਟਿਆ ਸੀ ਤੇ ਕੁਝ ਫਿਲਮਾਂ ਵਿੱਚ ਚਲੇ ਗਏ ਸਨ। ਉਸ ਦਾ ਸੱਭਿਆਚਾਰਕ ਦਾਇਰਾ ਵਿਸ਼ਾਲ ਸੀ। ਸਵੇਰੇ ਚਾਹ ਦਾ ਪਿਆਲਾ ਪੀ ਕੇ ਉਹ ਸ਼ੀਸ਼ੇ ਮੂਹਰੇ ਬੈਠ ਕੇ ਸ਼ੇਵ ਕਰਦਾ। ਬੁਰਸ਼ ਨੂੰ ਗਰਮ ਪਾਣੀ ਵਿੱਚ ਭਿਉਂ ਕੇ ਗੱਲ੍ਹਾਂ ਉੱਤੇ ਰਗੜਦਾ, ਜਿਸ ਨਾਲ ਸਖ਼ਤ ਵਾਲ ਨਰਮ ਹੋ ਜਾਂਦੇ। ਫਿਰ ਸ਼ੇਵਿੰਗ ਕਰੀਮ ਲਾ ਕੇ ਬੁਰਸ਼ ਨਾਲ ਝੱਗ ਉਠਾਉਂਦਾ। ਕੋਸੀ ਝੱਗ ਨਾਲ ਉਸ ਦਾ ਚਿਹਰਾ ਭਰ ਜਾਂਦਾ। ਉਹ ਕੰਨਾਂ ਕੋਲੋਂ ਮਾਸ ਖਿੱਚ ਕੇ ਸੇਫਟੀ ਰੇਜ਼ਰ ਜਮਾਉਂਦਾ ਤੇ 5 ਮਿੰਟਾਂ ਵਿੱਚ ਚਿਹਰਾ ਸਾਫ਼ ਤੇ ਨਿੱਖਰਿਆ ਹੁੰਦਾ। ਸ਼ੇਵ ਕਰਦਿਆਂ ਉਹ ਸ਼ੀਸ਼ੇ ਵਿੱਚ ਤਰ੍ਹਾਂ-ਤਰ੍ਹਾਂ ਦੇ ਮੂੰਹ ਬਣਾਉਂਦਾ। ਕਈ ਵਾਰ ਉਹ ਆਪਣੇ ਪਹਿਲੇ ਦਿਨਾਂ ਦੇ ਤਜਰਬੇ ਉੱਤੇ ਹੱਸਦਾ। ਖਿੱਲਰੀ ਦਾੜ੍ਹੀ ਵਾਲੇ ਮੌਲਵੀ ਦੀ ਸ਼ਕਲ ਯਾਦ ਆਉਂਦੀ ਤਾਂ ਉਸ ਨੂੰ ਅੰਦਰੋਂ ਤਸੱਲੀ ਹੁੰਦੀ ਕਿ ਹੁਣ ਉਸ ਦੀ ਸ਼ਕਲ ਕਿਤਨੀ ਸੋਹਣੀ ਸੀ। ਉਸ ਦੇ ਮਕਾਨ ਦੇ ਨੇੜੇ ਪਾਕਿਸਤਾਨ ਤੋਂ ਆਏ ਰਿਫਿਊਜੀ ਵੱਸਦੇ ਸਨ। ਇਹਨਾਂ ਵਿੱਚੋਂ ਕੁਝ ਝੰਗ ਤੇ ਮੀਆਂਵਾਲੀ ਦੇ ਟੱਬਰ ਸਨ। ਉਹ ਇਹਨਾਂ ਗ਼ਰੀਬ ਗੁਆਂਢੀਆਂ ਦੀ ਮਦਦ ਕਰਦਾ। ਕਿਸੇ ਨੂੰ ਨੌਕਰੀ ਦੀ ਲੋੜ ਹੁੰਦੀ, ਕਮੇਟੀ ਜਾਂ ਥਾਣੇ ਵਿੱਚ ਕੋਈ ਕੰਮ ਹੁੰਦਾ ਤਾਂ ਹਰਕ੍ਰਿਸ਼ਨ ਸਿੰਘ ਦਾ ਉਹਨਾਂ ਨੂੰ ਬੜਾ ਸਹਾਰਾ ਸੀ। ਉਸ ਨੂੰ ਸਾਰੇ ਸਤਿਕਾਰ ਤੇ ਪਿਆਰ ਨਾਲ "ਪੀਰਾ ਜੀ" ਆਖਦੇ। ਐਤਵਾਰ ਦਾ ਦਿਨ ਸੀ। ਹਰਕ੍ਰਿਸ਼ਨ ਸਿੰਘ ਪਿਛਲੇ ਵਰਾਂਡੇ ਵਿੱਚ ਆਰਾਮ ਕੁਰਸੀ ਉੱਤੇ ਬੈਠਾ ਅਖ਼ਬਾਰ ਪੜ੍ਹ ਰਿਹਾ ਸੀ। ਗੁਆਂਢ ਦੀ ਇੱਕ ਬੁੱਢੀ ਨੇ ਅੰਦਰ ਵਿਹੜੇ ਵਿੱਚ ਆ ਕੇ ਆਵਾਜ਼ ਦਿੱਤੀ, "ਵੱਤ ਲਾਲਾ ਕਿਸ਼ਨ ਲਾਲ ਘਰੇ ਹਾਈ?" ਹਰਕ੍ਰਿਸ਼ਨ ਸਿੰਘ ਅਖ਼ਬਾਰ ਪੜ੍ਹਦਾ ਚੌਂਕਿਆ। ਇਹ ਅਨਪੜ੍ਹ ਬੁੱਢੀ ਉਸ ਦੇ ਗੁਆਂਢੀ ਦੀ ਮਾਂ ਸੀ, ਜੋ ਨਿੱਕੇ-ਮੋਟੇ ਕੰਮਾਂ ਲਈ ਬੜੇ ਲਾਡ ਨਾਲ ਇਹਨਾਂ ਦੇ ਘਰ ਆਉਂਦੀ ਸੀ। ਮੁਹੱਲੇ ਦੇ ਆਦਮੀਆਂ ਨੂੰ ਪਤਾ ਸੀ ਕਿ ਹਰਕ੍ਰਿਸ਼ਨ ਸਿੰਘ ਰੱਜੇ-ਪੁੱਜੇ ਸਰਦਾਰ ਖ਼ਾਨਦਾਨ ਵਿੱਚੋਂ ਸੀ। ਉਸ ਦਾ ਪੁਰਾਣਾ ਨੌਕਰ ਉਸ ਨੂੰ ਹੁਣ ਵੀ ਸਰਦਾਰ ਸਾਹਿਬੇ ਆਖ ਕੇ ਹੀ ਬੁਲਾਉਂਦਾ ਸੀ। ਚਿੱਠੀ-ਪੱਤਰੀ ਉੱਤੇ ਰਿਸ਼ਤੇਦਾਰਾਂ ਵਿੱਚ ਉਸ ਨੂੰ ਸਰਦਾਰ ਸਾਹਿਬ ਆਖਿਆ ਜਾਂਦਾ ਸੀ। ਉਸ ਦੀ ਬਾਂਹ ਉੱਤੇ ਵੀ ਹਰੇ ਅੱਖਰਾਂ ਵਿੱਚ ਏਕ ਓਂਕਾਰ ਤੇ ਹਰਕ੍ਰਿਸ਼ਨ ਸਿੰਘ ਖੁਣਿਆ ਹੋਇਆ ਸੀ। ਵਿਹੜੇ ਵਿੱਚੋਂ ਬੁੱਢੀ ਗੁਆਂਢਣ ਦੀ ਆਵਾਜ਼ ਆਈ, "ਵੱਤ ਲਾਲਾ ਕਿਸ਼ਨ ਲਾਲ ਘਰੇ ਹਾਈ?" ਹਰਕ੍ਰਿਸ਼ਨ ਸਿੰਘ ਚੌਂਕਿਆ। ਉਸ ਨੇ ਅਖ਼ਬਾਰ ਇੱਕ ਪਾਸੇ ਸੁੱਟਿਆ ਤੇ ਅੰਦਰੋਂ ਗਰਜਦਾ ਹੋਇਆ ਬਾਹਰ ਆਇਆ, "ਨਿਕਲ ਜਾ ਹਰਾਮਜ਼ਾਦੀ, ਤੈਨੂੰ ਮੈਂ ਲਾਲਾ ਲੱਗਦਾ ਹਾਂ?" ਬੁੱਢੀ ਸਕਤੇ ਵਿੱਚ ਆ ਗਈ। ਉਸ ਨੂੰ ਹਰਕ੍ਰਿਸ਼ਨ ਸਿੰਘ ਦੇ ਪਿਛੋਕੜ ਦਾ ਨਹੀਂ ਸੀ ਪਤਾ। ਉਸ ਨੇ ਆਪਣੇ ਵੱਲੋਂ ਬੜੀ ਉਦਾਰਤਾ ਨਾਲ ਉਸ ਦਾ ਵਧੇਰੇ ਸਤਿਕਾਰ ਕਰਨ ਲਈ ਲਾਲਾ ਆਖਿਆ ਸੀ। ਹਰਕ੍ਰਿਸ਼ਨ ਸਿੰਘ ਨੂੰ ਲਾਲਾ ਸ਼ਬਦ ਡੰਗ ਵਾਂਗ ਵੱਜਿਆ। ਇੱਕ ਅਜੀਬ ਤਬਦੀਲੀ ਉਸ ਦੇ ਸਾਰੇ ਮਨ ਤੇ ਸਰੀਰ ਵਿੱਚ ਹੋਈ। ਇੱਕ ਸਨਸਨਾਉਂਦਾ ਰੋਹ, ਇੱਕ ਸੁੱਤੀ ਦੁਰਸੀਸ, ਇੱਕ ਫੁੱਟਲਿਆਨਤੀ ਉਸ ਦੇ ਵਜੂਦ ਵਿੱਚ ਦੌੜ ਗਈ। ਉਸ ਨੂੰ ਖ਼ੁਦ ਨਹੀਂ ਸੀ ਪਤਾ ਲੱਗ ਰਿਹਾ ਕਿ ਉਸ ਨੂੰ ਕੀ ਹੋ ਗਿਆ ਸੀ। ਉਸ ਦਾ ਜੀਅ ਕੀਤਾ ਕਿ ਅਖ਼ਬਾਰ ਫਾੜ ਦੇਵੇ, ਬੁੱਢੀ ਦਾ ਸਿਰ ਭੰਨ ਦੇਵੇ, ਬੂਹਾ ਤੋੜ ਦੇਵੇ। ਕਿਸੇ ਨੇ ਬਾਰੂਦ ਦੇ ਫਲੀਤੇ ਨੂੰ ਅੱਗ ਲਾ ਦਿੱਤੀ ਸੀ। "ਨਿਕਲ ਜਾ ਇੱਥੋਂ, ਦੱਲੀ ਕਿਸੇ ਥਾਂ ਦੀ, ਫੱਫੇ-ਕੁੱਟਣੀਏ, ਤੈਨੂੰ ਮੈਂ ਲਾਲਾ ਦਿਸਦਾਂ?" ਬੁੱਢੀ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਸ ਨੇ ਅਜਿਹਾ ਕੀ ਜੁਰਮ ਕਰ ਦਿੱਤਾ ਸੀ ਜੋ ਹਰਕ੍ਰਿਸ਼ਨ ਇਤਨਾ ਭੜਕ ਉੱਠਿਆ ਸੀ। ਉਸ ਨੇ ਫਿਰ ਮੂੰਹ ਖੋਲ੍ਹਿਆ, "ਵੱਤ ਗੁੱਸੇ ਕਿਉਂ ਥੀਣੇ ਐਂ ਮੇਰੇ ਲਾਲ?" "ਬਕਵਾਸ ਨਾ ਕਰ, ਤੈਨੂੰ ਮੈਂ ਲਾਲਾ ਦਿਸਦਾਂ?"
ਜੇ ਦੁਬਾਰਾ ਭੌਂਕੀ ਤਾਂ ਜ਼ਬਾਨ ਖਿੱਚ ਲਾਂਗਾ। ਨਿਕਲ ਜਾ ਇੱਥੋਂ, ਟੰਗਾਂ ਤੋੜ ਦਿਆਂਗਾ ਜੇ ਮੇਰੇ ਘਰ ਆਈ।" ਬੁੱਢੀ ਉਸ ਨੂੰ ਗੁੱਸੇ ਵਿੱਚ ਦੇਖ ਕੇ ਸਹਿਮੀ ਹੋਈ ਪਰਤ ਗਈ। ਪਰ ਹਰਕ੍ਰਿਸ਼ਨ ਸਿੰਘ ਅਖ਼ਬਾਰ ਨਾ ਪੜ੍ਹ ਸਕਿਆ। ਬੁੱਢੀ ਦਾ ਇੱਕੋ ਸ਼ਬਦ 'ਲਾਲਾ' ਇਉਂ ਸੀ ਜਿਵੇਂ ਉਸ ਦੀ ਖੋਪੜੀ ਵਿੱਚ ਕਿਸੇ ਨੇ ਦਗਦਾ ਹੋਇਆ ਅੰਗਿਆਰ ਰੱਖ ਦਿੱਤਾ ਹੋਵੇ। ਇਹ ਅੰਗਿਆਰ ਅੰਦਰੇ-ਅੰਦਰ ਧੱਸਦਾ ਜਾ ਰਿਹਾ ਸੀ। ਉਹ ਕਮਰੇ ਵਿੱਚ ਗਿਆ ਤੇ ਵੱਡੇ ਸ਼ੀਸ਼ੇ ਸਾਹਮਣੇ ਖੜ੍ਹਾ ਹੋ ਕੇ ਆਪਣਾ ਚਿਹਰਾ ਤੱਕਣ ਲੱਗਾ। ਸ਼ੀਸ਼ੇ ਵਿੱਚ ਖੜ੍ਹੇ ਆਦਮੀ ਨੂੰ ਘੂਰ ਰਿਹਾ ਸੀ, ਲਾਲਾ ਹਰਕ੍ਰਿਸ਼ਨ ਲਾਲ ਨੂੰ। 10 ਸਾਲ ਉਹ ਲਗਾਤਾਰ ਆਪਣੀ ਸ਼ਕਲ ਸ਼ੀਸ਼ੇ ਵਿੱਚ ਤੱਕਦਾ ਰਿਹਾ ਤੇ ਇਸ ਦਾ ਆਦੀ ਹੋ ਗਿਆ ਸੀ। ਅੱਜ ਬੁੱਢੀ ਦੇ ਸ਼ਬਦਾਂ ਪਿੱਛੋਂ ਇੱਕਦਮ ਉਸ ਨੂੰ ਇਹ ਚਿਹਰਾ ਓਪਰਾ ਲੱਗਿਆ। 10 ਸਾਲ ਪਹਿਲਾਂ ਉਸ ਨੇ ਰਾਇਲ ਹੇਅਰ ਕਟਿੰਗ ਸੈਲੂਨ ਵਿੱਚ ਸਰਦਾਰ ਹਰਕ੍ਰਿਸ਼ਨ ਸਿੰਘ ਨੂੰ ਮਾਰ ਦਿੱਤਾ ਸੀ। 10 ਸਾਲ ਤੀਕ ਉਹ ਲਾਲਾ ਹਰਕ੍ਰਿਸ਼ਨ ਲਾਲ ਦੇ ਰੂਪ ਵਿੱਚ ਆਪਣੇ ਆਪ ਨੂੰ ਧੋਖਾ ਦੇ ਰਿਹਾ ਸੀ। ਕੇਸ ਕਤਲ ਕਰਵਾਉਣ ਪਿੱਛੋਂ ਉਸ ਨੇ ਆਪਣੇ ਆਪ ਨੂੰ ਆਪਣੀ ਕੌਮ ਦੇ ਵਿਰਸੇ ਨਾਲੋਂ ਤੋੜ ਲਿਆ ਸੀ। ਉਸ ਦੀ ਮਾਂ ਨੇ ਉਸ ਨੂੰ ਸਵੀਕਾਰ ਕਰ ਲਿਆ ਸੀ, ਬਰਾਦਰੀ ਨੇ, ਰਿਸ਼ਤੇਦਾਰਾਂ ਨੇ, ਦੋਸਤਾਂ ਨੇ। ਪਰ ਉਸ ਦੇ ਅੰਦਰ ਬੈਠੇ ਹਰਕ੍ਰਿਸ਼ਨ ਸਿੰਘ ਨੇ ਸ਼ਾਇਦ ਉਸ ਨੂੰ ਕਦੇ ਵੀ ਸਵੀਕਾਰ ਨਹੀਂ ਸੀ ਕੀਤਾ। ਉਹ ਆਪਣੀ ਕੌਮ ਨੂੰ ਪਹਿਲੀ ਨਿਡਰਤਾ ਨਾਲ ਭੰਡ ਨਹੀਂ ਸੀ ਸਕਦਾ। ਇਸ ਤੋਂ ਟੁੱਟ ਕੇ ਉਸ ਦੇ ਮਨ ਵਿੱਚ ਡੂੰਘਾਣਾਂ ਅੰਦਰ ਕੋਈ ਚੀਜ਼ ਮਰ ਗਈ ਸੀ। ਉਹ ਆਪਣੀ ਬਰਾਦਰੀ ਤੇ ਵਿਰਸੇ ਦੇ ਅੰਤਰੀਵ ਕੇਂਦਰ ਤੋਂ ਹਟ ਗਿਆ ਸੀ। ਸਵਾਲ ਚੰਗੇ ਸਿੱਖ ਜਾਂ ਮਾੜੇ ਸਿੱਖ ਦਾ ਨਹੀਂ ਸੀ, ਨਾ ਹੀ ਕਿਸੇ ਧਾਰਮਿਕ ਚਿੰਨ੍ਹਾਂ ਦਾ। ਇਹ ਸਵਾਲ ਸੀ ਜੀਵਨ ਦੀ ਸਮੁੱਚੀ ਸਾਂਝ ਤੇ ਧੜਕਣ ਦਾ। ਉਹ ਇਸ ਸਮੁੱਚੀ ਸਾਂਝ ਦੇ ਧੁਰ ਬਿੰਦੂ ਨੂੰ ਨਹੀਂ ਸੀ ਪਹੁੰਚ ਸਕਦਾ, ਹਮੇਸ਼ਾ ਇੱਕ ਪਾਸੇ ਹੀ ਰਹਿ ਜਾਂਦਾ ਸੀ। 10 ਸਾਲਾਂ ਵਿੱਚ ਕਈ ਵਾਰ ਸਫ਼ਰ ਕਰਦਿਆਂ ਜਾਂ ਬਾਜ਼ਾਰ ਵਿੱਚ ਚੀਜ਼ਾਂ ਖਰੀਦਦਿਆਂ ਉਸ ਨੂੰ ਕਈਆਂ ਨੇ ਬਾਬੂ ਆਖ ਕੇ ਬੁਲਾਇਆ। ਉਹ ਇਸ ਗੱਲ ਨੂੰ ਇਹ ਸੋਚ ਕੇ ਟਾਲ ਦਿੰਦਾ ਕਿ ਜਦ ਮੇਰੇ ਸਿਰ ਉੱਤੇ ਪੱਗ ਨਹੀਂ ਤਾਂ ਹੋਰ ਮੈਨੂੰ ਇਹ ਕੀ ਆਖਣ। ਬਾਬੂ ਸ਼ਬਦ ਉਸ ਨੂੰ ਰੜਕਦਾ, ਪਰ ਜੀਵਨ ਦੇ ਪ੍ਰਵਾਹ ਵਿੱਚ ਉਹ ਇਸ ਨੂੰ ਨਾ ਗੌਲਦਾ। ਅਖੀਰ ਇਸ ਸ਼ਬਦ ਵਿੱਚ ਕੀ ਬੁਰਾਈ ਸੀ? ਇਹ ਇਤਨਾ ਹੀ ਇੱਜ਼ਤ ਵਾਲਾ ਸੀ ਜਿਤਨਾ ਮਿਸਟਰ ਜਾਂ ਸਰਦਾਰ। ਪਰ ਅੱਜ ਬੁੱਢੀ ਦੇ 'ਲਾਲਾ' ਸ਼ਬਦ ਨੇ ਉਸ ਨੂੰ ਝੰਜੋੜ ਦਿੱਤਾ। ਉਪਚੇਤ ਵਿੱਚ ਸੁੱਤੀਆਂ ਰੜਕਾਂ ਉੱਭਰ ਆਈਆਂ। ਉਸ ਨੂੰ ਜਾਪਿਆ ਕਿ ਉਸ ਦਾ ਬੁੱਢਾ ਨੌਕਰ, ਗੁਆਂਢੀ, ਰਿਸ਼ਤੇਦਾਰ ਤੇ ਦੋਸਤ ਉਸ ਨੂੰ ਦਿਲੋਂ ਸ਼ਾਇਦ ਲਾਲਾ ਹਰਕ੍ਰਿਸ਼ਨ ਲਾਲ ਹੀ ਸਮਝਦੇ ਸਨ, ਪਰ ਉੱਪਰੋਂ ਪਾਖੰਡ ਕਰਦੇ ਹੋਏ ਉਸ ਨੂੰ ਸਰਦਾਰ ਆਖਦੇ ਸਨ। ਸਭ ਝੂਠ ਬੋਲਦੇ ਸਨ। ਸਿਰਫ਼ ਗੁਆਂਢਣ ਬੁੱਢੀ ਹੀ ਸੱਚ ਆਖ ਰਹੀ ਸੀ। ਰਾਤ ਨੂੰ ਉਹ ਸੌਂ ਨਾ ਸਕਿਆ। ਦੂਜੇ ਦਿਨ ਸਵੇਰੇ ਹੀ ਗੁਰਦੁਆਰਾ ਸੀਸਗੰਜ ਗਿਆ ਤੇ ਦੁਬਾਰਾ ਅੰਮ੍ਰਿਤ ਛਕ ਕੇ ਸਿੰਘ ਸਜ ਗਿਆ। ਧੰਨਵਾਦ।